ਇੱਕ ਅਨਾਰ ਆ ਜਿਹੜਾ ਮੈਂ ਇਹਦੇ ਉੱਤੇ ਪਾ ਲਾਂਗਾ ਇੱਦਾਂ ਤੁਸੀਂ, ਠੀਕ। ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਨਾ, ਤਾਂ ਡਿਨਰ ਤੁਸੀਂ ਇਸ ਟਾਈਪ ਦਾ ਕਰੋ, ਉਹਦੇ ਵਿੱਚ ਕਾਰਬੋਹਾਈਡਰੇਟ ਤੁਸੀਂ ਖਾਣੇ ਬੰਦ ਕਰ ਦਿਓ, ਕਿਉਂਕਿ ਜਦ ਅਖਰੋਟ ਹੋ ਗਿਆ ਜੀ ਤੇ ਨਾਲ ਆਪਣਾ ਹੋ ਗਿਆ ਇੱਕ ਸੰਤਰਾ ਹੋ ਗਿਆ। ਸੰਤਰੇ ਦੀ ਥਾਂ ਤੇ ਤੁਸੀਂ ਕੋਈ ਵੀ, ਆਪਾਂ ਲਿਆ ਵਾ ਇੱਕ ਸੋਇਆ ਪਨੀਰ ਲਿਆ ਜੀ, ਸੌ ਗ੍ਰਾਮ ਇਹ ਸੋਇਆ ਪਨੀਰ ਆ ਜੀ। ਚਾਹੁੰਦੇ ਹੋ, ਭਾਰ ਘਟਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਹ ਜਿਹੜੀ ਮੀਲ ਜਿਹੜੀ ਮੈਂ ਖਾ ਰਿਹਾ ਵਾਂ ਨਾ, ਜਿਹੜੇ ਤੁਸੀਂ ਵੈਜੀਟੇਰੀਅਨ ਨੇ, ਪੰਪਕਿਨ ਸੀਡਸ ਆ ਜੀ, ਆਹ ਪੰਪਕਿਨ ਸੀਡਸ ਵੀ ਮੈਂ ਇਹਦੇ ਵਿੱਚ ਪਾ ਦਾਂਗਾ ਓਟਸ ਦੇ ਵਿੱਚ। ਇਹ ਲਈ ਆ ਜੀ ਤੇ ਖੀਰਾ ਲਿਆ ਵਾ, ਇਹ ਇੱਕ ਪਿਆਜ਼ ਲਿਆ, ਟਮਾਟਰ ਲਿਆ ਵਾ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroy Fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ ਜੀ ਚੌਦਵਾਂ ਦਿਨ ਤੇ ਸਵੇਰ ਦੇ ਸਾਢੇ ਅੱਠ ਨੌ ਹੋ ਚੁੱਕੇ ਆ ਤੇ ਆਪਾਂ ਹੁਣ ਲੱਗੇ ਆ ਬ੍ਰੇਕਫਾਸਟ ਕਰਨਾ ਨਾ। ਸਵੇਰੇ ਉੱਠਣ ਸਾਰ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ, ਜਿਵੇਂ ਆਪਾਂ ਰੋਜ਼ ਦੀ ਤਰ੍ਹਾਂ ਮਤਲਬ ਆਪਾਂ ਗਰਮ ਪਾਣੀ ਵਗੈਰਾ ਪੀ ਲਿਆ ਸੀਗਾ ਤੇ ਹੁਣ ਆਪਾਂ ਲੱਗੇ ਬ੍ਰੇਕਫਾਸਟ ਕਰਨ। ਤੇ ਅੱਜ ਆਪਾਂ ਬ੍ਰੇਕਫਾਸਟ ਦੇ ਵਿੱਚ ਮੈਂ ਲੈ ਰਿਹਾ ਵਾਂ, ਮੈਂ ਨਾ ਤੀਹ ਗ੍ਰਾਮ ਦੇਖ ਸਕਦੇ ਹੋ ਤੁਸੀਂ, ਮੈਂ ਓਟਸ ਲਏ ਆ ਤੀਹ ਗ੍ਰਾਮ, ਤੀਹ ਗ੍ਰਾਮ ਮੈਂ ਓਟਸ ਬਣਾ ਲਿਆ ਪਾਣੀ ਦੇ ਵਿੱਚ। ਓਟਸ ਕਿਵੇਂ ਬਣਾਈ ਆ, ਇਹਦੇ ਮੈਂ ਅਲੱਗ ਤੋਂ ਰੈਸਪੀ ਬਣਾਈ ਹੋਈ ਆ। ਹੁਣ ਇਹ ਓਟਸ ਮੇਰੇ ਬਣ ਕੇ ਰੈਡੀ ਹੋ ਗਿਆ ਨਾ, ਇਹ ਮੈਂ ਖਾ ਰਿਹਾ ਜੋ ਚੀਜ਼ ਉਹ ਤੁਹਾਨੂੰ ਦਿਖਾ ਰਿਹਾ ਮੈਂ ਅੱਜ। ਤੇ ਹੁਣ ਇਹਦੇ ਵਿੱਚ ਮੈਂ ਪਾਵਾਂਗਾ, ਦੇਖ ਸਕਦੇ ਹੋ ਮੈਂ ਇੱਕ ਅਨਾਰ ਕੱਢਿਆ ਵਾ ਨਾ, ਇੱਕ ਅਨਾਰ ਆ ਜਿਹੜਾ ਮੈਂ ਇਹਦੇ ਉੱਤੇ ਪਾ ਲਾਂਗਾ ਇੱਦਾਂ ਤੁਸੀਂ, ਠੀਕ ਆ ਜੀ। ਤੁਸੀਂ ਦੇਖ ਸਕਦੇ ਹੋ ਇਹ ਅਨਾਰ ਹੋ ਗਿਆ ਜੀ, ਠੀਕ ਆ, ਇਹ ਅਨਾਰ ਇਹਦੇ ਉੱਪਰ ਪਾ ਦਾਂਗਾ। ਹੁਣ ਮੈਂ ਇੱਕ ਇਹਦੇ ਤੇ ਕੇਲਾ ਪਾਵਾਂਗਾ, ਬਨਾਨਾ। ਤੁਸੀਂ ਦੇਖ ਸਕਦੇ ਹੋ ਬਨਾਨਾ ਵੀ ਮੈਂ ਬਰੀਕ ਬਰੀਕ ਚੀਰ ਲਿਆ ਸੀਗਾ। ਤੇ ਇਹਦੇ ਵਿੱਚ ਤੁਸੀਂ ਬਨਾਨਾ ਦੀ ਥਾਂ ਤੇ ਤੁਸੀਂ ਮਤਲਬ ਕੋਈ ਵੀ ਚੀਜ਼ ਤੁਸੀਂ ਪਾ ਸਕਦੇ ਹੋ ਹਨਾ, ਜੇ ਤੁਸੀਂ ਐਪਲ ਵੀ ਪਾ ਸਕਦੇ ਹੋ, ਬਨਾਨਾ ਵੀ ਪਾ ਸਕਦੇ ਹੋ, ਕੋਈ ਵੀ ਅਨਾਰ ਵੀ ਤੁਸੀਂ ਇਕੱਲਾ ਪਾ ਸਕਦੇ ਹੋ। ਇੱਕ ਜ਼ਰੂਰੀ ਨਹੀਂ ਤੁਸੀਂ ਸਾਰੇ ਫਰੂਟ ਪਾਣੇ ਆ, ਤੁਸੀਂ ਇੱਕ ਦੋ ਫਰੂਟ ਵੀ ਪਾ ਲਓਗੇ ਤਾਂ ਵੀ ਚੱਲ ਜਾਏਗਾ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਤੇ ਚਾਰ ਪੰਜ ਜਿਹੜੇ ਬਦਾਮ ਨੇ ਹਨਾ, ਆਹ ਗਿਰੀਆਂ ਤੁਸੀਂ ਦੇਖ ਸਕਦੇ ਹੋ, ਮੈਂ ਬਦਾਮ ਦੀਆਂ ਗਿਰੀਆਂ ਪਾ ਦਾਂਗਾ ਜੀ ਇਹਦੇ ਤੇ, ਠੀਕ ਹੈ ਜੀ। ਹੁਣ ਇਹਦੇ ਤੇ ਪਾਵਾਂਗਾ ਮੈਂ ਚੀਆ ਸੀਡਸ ਹਨਾ, ਚੀਆ ਸੀਡਸ ਮੈਂ ਇੱਕ ਅਲੱਗ ਤੋਂ ਵੀਡੀਓ ਵੀ ਬਣਾਈ ਸੀਗੀ। ਇਹ ਸਾਰੀਆਂ ਮੈਂ ਚੀਜ਼ਾਂ ਤਾਂ ਪਾ ਰਿਹਾ ਵਾਂ ਕਿਉਂਕਿ ਇਹ ਸਾਰੀਆਂ ਚੀਜ਼ਾਂ ਦਾ ਨਾ ਅਲੱਗ-ਅਲੱਗ ਕੰਮ ਆ, ਸੋ ਇਸ ਕਰਕੇ ਮੈਂ ਸਾਰੀਆਂ ਚੀਜ਼ਾਂ ਤਾਂ ਐਡ ਕਰਦਾ ਪਿਆ। ਆਹ ਮਗਜ਼ ਨੇ ਥੋੜ੍ਹੇ ਜਿਹੇ, ਆਹ ਮਗਜ਼ ਵੀ ਮੈਂ ਇਹਦੇ ਵਿੱਚ ਪਾ ਲਾਂਗਾ ਜੀ, ਠੀਕ ਹੈ ਜੀ। ਤੇ ਹੁਣ ਇਹਦੇ ਵਿੱਚ ਜਿਹੜੀ ਚੀਜ਼ ਆ ਮੈਂ ਪਾਊਂਗਾ ਪੰਪਕਿਨ ਸੀਡਸ ਹੁੰਦੇ ਨੇ ਨਾ, ਤੁਸੀਂ ਦੇਖ ਸਕਦੇ ਹੋ ਆਹ ਪੰਪਕਿਨ ਸੀਡਸ ਆ ਜੀ, ਆਹ ਪੰਪਕਿਨ ਸੀਡਸ ਵੀ ਮੈਂ ਇਹਦੇ ਵਿੱਚ ਪਾ ਦਾਂਗਾ ਓਟਸ ਦੇ ਵਿੱਚ। ਇਹਦੇ ਵਿੱਚ ਤੁਸੀਂ ਇੱਕ ਚੀਜ਼ ਨੋਟ ਕਰੋ, ਆਪਾਂ ਇਹਦੇ ਵਿੱਚ ਮਿੱਠਾ ਵਗੈਰਾ ਕੁਝ ਨਹੀਂ ਪਾਇਆ ਹੈਗਾ ਜੀ। ਸੋ ਤੁਸੀਂ ਦੇਖ ਸਕਦੇ ਹੋ ਇਹ ਆਪਣਾ ਇੱਕ ਪੀਨਟ ਬਟਰ ਆ ਨਾ, ਆਹ ਚਮਚ ਮੈਂ ਇੱਕ ਪੀਨਟ ਬਟਰ ਵੀ ਪਾ ਲਿਆ ਵਾ। ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪੀਨਟ ਬਟਰ ਤੁਸੀਂ ਪਾ ਸਕਦੇ ਹੋ, ਅਗਰ ਨਹੀਂ ਤੁਸੀਂ ਪਾਉਣਾ ਚਾਹੁੰਦੇ ਤਾਂ ਕੋਈ ਦਿੱਕਤ ਨਹੀਂ, ਤਾਂ ਵੀ ਚੱਲ ਜਾਏਗਾ ਹਨਾ। ਮਿੱਠੇ ਵਾਸਤੇ ਤੁਸੀਂ ਇਹਦੇ ਵਿੱਚ ਸ਼ਹਿਦ ਪਾ ਸਕਦੇ ਹੋ। ਤੁਸੀਂ ਆਹ ਦੇਖ ਸਕਦੇ ਹੋ ਜੀ ਆਪਣਾ ਮੀਲ ਹੋ ਗਈ। ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਆਪਾਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਜੀ। ਮਿਕਸ ਹੋ ਜਾਏਗਾ ਸਾਰਾ ਓਟਸ ਦੇ ਵਿੱਚ। ਓਟਸ ਦੇ ਵਿੱਚ ਆਪਾਂ ਪਾਣੀ ਪਾਣੀ ਦੇ ਵਿੱਚ ਬਣਾਇਆ ਤੇ ਇਹਦੇ ਵਿੱਚ ਦੇਖੋ ਆਪਾਂ ਨੂੰ ਫਾਈਬਰ ਵੀ ਮਿਲ ਗਿਆ, ਪ੍ਰੋਟੀਨ ਵੀ ਮਿਲ ਗਿਆ ਹਨਾ, ਗੁੱਡ ਫੈਟ ਵੀ ਆਪਾਂ ਨੂੰ ਮਿਲ ਗਈ ਆ। ਸਾਰੀ ਚੀਜ਼ਾਂ ਜਿਹੜੀ ਸਾਡੀ ਬੋਡੀ ਨੂੰ ਚਾਹੀਦੀਆਂ ਹੁੰਦੀਆਂ ਨੇ ਉਹ ਸਾਨੂੰ ਮਿਲ ਚੁੱਕੀਆਂ ਵਾ। ਸੋ ਇਦਾਂ ਦਾ ਤੁਸੀਂ ਮਤਲਬ ਵੀ ਬ੍ਰੇਕਫਾਸਟ ਬਣਾ ਕੇ ਤੁਸੀਂ ਖਾ ਸਕਦੇ ਹੋ ਹਨਾ। ਅਗਰ ਮੰਨ ਕੇ ਦੇਖੋ ਮੈਂ ਤਾਂ ਇਹਦੇ ਵਿੱਚ ਕਾਫੀ ਕੁਛ ਐਡ ਕੀਤਾ ਫਰੂਟ ਫਰਾਡ, ਤੁਸੀਂ ਸਿੰਪਲ ਓਟਸ ਵੀ ਖਾ ਲਓਗੇ ਨਾ, ਇਕੱਲੇ ਓਟਸ ਖਾ ਲਓਗੇ ਤਾਂ ਵੀ ਉਹਦਾ ਬੈਨੀਫਿਟ ਆ। ਤੁਸੀਂ ਓਟਸ ਦੇ ਵਿੱਚ ਕੋਈ ਵੀ ਫਰੂਟ ਤੁਸੀਂ ਇੱਕ ਐਡ ਕਰ ਲਿਓ। ਸੋ ਮੈਂ ਮਸਲ ਗੇਨ ਕਰਨਾ ਚਾਹੁੰਦਾ ਵਾਂ, ਹਨਾ, ਫੈਟ ਘਟੇ ਤੇ ਮਸਲ ਗੇਨ ਹੋਵੇ, ਇਸ ਲਈ ਮੈਂ ਇਹ ਸਾਰਾ ਕੁਝ ਇਹਦੇ ਵਿੱਚ ਮਟੀਰੀਅਲ ਪਾਇਆ ਵਾ। ਸੋ ਇਹ ਆਪਣਾ ਹੁਣ ਬ੍ਰੇਕਫਾਸਟ ਹੋਏਗਾ ਜੀ। ਸੋ ਹੁਣ ਆਪਾਂ ਜਿਹੜੀ ਬਾਰਾਂ ਸਾਢੇ ਬਾਰਾਂ ਵਜੇ ਵਾਲੀ ਮੀਲ ਆ, ਉਹਦੇ 'ਚ ਆਪਾਂ ਦੇਖਦੇ ਹਾਂ ਕੀ ਲੈਣਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਹੁਣ ਆਪਾਂ ਜਿਹੜੇ ਸਾਢੇ ਬਾਰਾਂ ਵਜੇ ਵਾਲੀ ਮੀਲ ਆਪਣੀ ਆਪਾਂ ਉਹ ਲੈਣ ਲੱਗਿਆ। ਤੁਸੀਂ ਦੇਖ ਸਕਦੇ ਹੋ, ਇੱਕ ਤਾਂ ਮੈਂ ਲਿਆ ਇਹਦੇ ਵਿੱਚ ਸੰਤਰਾ ਲਿਆ ਵਾ ਜੀ, ਤੇ ਚਾਰ ਪੰਜ ਗਿਰੀਆਂ ਨੇ ਜਿਹੜੀਆਂ ਮੈਂ ਅਖਰੋਟ ਦੀਆਂ ਲਈਆਂ ਨੇ, ਤੇ ਦਸ ਕੁ ਜਿਹੜੀਆਂ ਗਿਰੀਆਂ ਨੇ ਮੈਂ ਲਈਆਂ ਨੇ ਪਿਸਤੇ ਦੀਆਂ ਲਈਆਂ ਨੇ। ਇਹ ਆਪਣਾ ਪਿਸਤਾ ਹੋ ਗਿਆ, ਅਖਰੋਟ ਹੋ ਗਿਆ ਜੀ, ਤੇ ਨਾਲ ਆਪਣਾ ਹੋ ਗਿਆ ਇੱਕ ਸੰਤਰਾ ਹੋ ਗਿਆ। ਸੰਤਰੇ ਦੀ ਥਾਂ ਤੇ ਤੁਸੀਂ ਕੋਈ ਵੀ ਫਰੂਟ ਤੁਸੀਂ ਲੈ ਸਕਦੇ ਹੋ ਨਾ, ਔਰੰਜ ਦੀ ਥਾਂ ਤੇ ਕੋਈ ਵੀ ਫਰੂਟ ਤੁਸੀਂ ਲੈ ਸਕਦੇ ਹੋ। ਕੇਲਾ ਵੀ ਖਾ ਸਕਦੇ ਹੋ ਜੀ ਤੁਸੀਂ, ਪਾਈਨਐਪਲ ਵੀ ਲੈ ਸਕਦੇ ਹੋ, ਪਪੀਤਾ ਵੀ ਖਾ ਸਕਦੇ ਹੋ ਤੁਸੀਂ। ਕੋਈ ਵੀ ਜਿਹੜਾ ਤੁਹਾਨੂੰ ਫਰੂਟ ਵਧੀਆ ਲੱਗਦਾ, ਸੀਜ਼ਨਲ ਫਰੂਟ, ਤੁਸੀਂ ਉਹ ਲੈ ਸਕਦੇ ਹੋ। ਸੋ ਇਹਦੇ ਨਾਲ ਤੁਸੀਂ ਗ੍ਰੀਨ ਟੀ ਜਾਂ ਬਲੈਕ ਕੌਫੀ ਵੀ ਤੁਸੀਂ ਲੈ ਸਕਦੇ ਹੋ। ਸੋ ਇਸ ਤੋਂ ਬਾਅਦ ਆਪਾਂ ਸਿੱਧਾ ਹੁਣ ਲੰਚ ਕਰਾਂਗੇ ਜੀ। ਸੋ ਹਾਂਜੀ, ਆਪਾਂ ਲੱਗੇ ਹਾਂ ਜੀ ਹੁਣ ਕਰਨ ਲੰਚ, ਤੇ ਆਪਣੇ ਲੰਚ ਦਾ ਟਾਈਮ ਹੋ ਗਿਆ। ਸੋ ਆਪਾਂ ਅੱਜ ਲੰਚ ਦੇ ਵਿੱਚ ਲਿਆ ਜੀ, ਪਹਿਲਾਂ ਤਾਂ ਆਪਾਂ ਲਈਏ ਇੱਕ ਪਲੇਟ ਸਲਾਦ ਦੀ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਾਂ ਤਿੰਨ ਚਾਰ ਚੀਜ਼ਾਂ ਨੇ ਜਿਹੜੀ ਐਡ ਕੀਤੀਆਂ ਨੇ। ਇੱਕ ਤਾਂ ਆਪਾਂ ਨਿੰਬੂ ਐਡ ਕੀਤਾ ਵਾ ਜੀ, ਨਿੰਬੂ ਸਲਾਦ ਦੇ ਉੱਤੇ ਵੀ ਪਾ ਲਾਂਗੇ ਆਪਾਂ, ਸਬਜ਼ੀ 'ਚ ਵੀ ਪਾ ਲਾਂਗੇ। ਨਾਲ ਆਪਾਂ ਇੱਕ ਗਾਜਰ ਐਡ ਕੀਤੀ ਆ, ਖੀਰਾ ਐਡ ਕੀਤਾ ਜੀ, ਟਮਾਟਰ ਐਡ ਕੀਤੀ ਆ, ਪਿਆਜ਼ ਲਿਆ ਜੀ ਆਪਾਂ ਇੱਕ ਦੋ, ਆਪਾਂ ਹਰੀ ਮਿਰਚ ਲਈ ਹੈ ਜੀ। ਇਹ ਤਾਂ ਆਪਣਾ ਹੋਏਗਾ ਜੀ ਸਲਾਦ ਜੀ। ਤੇ ਇਹਦੇ ਨਾਲ ਆਪਾਂ ਲਿਆ ਵਾ ਲੰਚ ਦੇ ਵਿੱਚ ਅੱਜ ਆਪਾਂ ਬੜੀ ਘੈਂਟ ਚੀਜ਼ ਲਈ ਆ। ਆਪਾਂ ਲਿਆ ਵਾ ਇੱਕ ਸੋਇਆ ਪਨੀਰ ਲਿਆ ਜੀ, ਸੌ ਗ੍ਰਾਮ ਇਹ ਸੋਇਆ ਪਨੀਰ ਆ ਜੀ, ਤੀਹ ਗ੍ਰਾਮ ਰਾਈਸ ਆ ਜੀ। ਇਹ ਤੁਸੀਂ ਦੇਖ ਸਕਦੇ ਹੋ ਤੀਹ ਗ੍ਰਾਮ ਇਹ ਆਪਣੇ ਰਾਈਸ ਆ ਜੀ, ਹਨਾ। ਤੇ ਆਪਾਂ ਇੱਕ ਛੋਲਿਆਂ ਦੀ ਸਬਜ਼ੀ ਜਿਹੜੀ ਇੱਕ ਕੌਲੀ ਆਪਾਂ ਛੋਲਿਆਂ ਦੀ ਸਬਜ਼ੀ ਲਈ ਹੈ ਜੀ। ਸੋ ਇਹ ਆਪਣਾ ਹੁਣ ਲੰਚ ਹੋਏਗਾ ਜੀ ਇਹ, ਤੇ ਇਹ ਆਪਣੀ ਯਾਨੀ ਕਿ ਥਰਡ ਮੀਲ ਆ। ਤੇ ਹੁਣ ਆਪਾਂ ਨਾ ਪੰਜ ਸਾਢੇ ਪੰਜ ਵਜੇ ਆਪਾਂ ਮਤਲਬ ਵੀ ਅਗਲੀ ਮੀਲ ਲਵਾਂਗੇ। ਤੇ ਆਹ ਲੰਚ ਕਰਨ ਤੋਂ ਬਾਅਦ ਤੁਸੀਂ ਗ੍ਰੀਨ ਟੀ, ਗ੍ਰੀਨ ਕੌਫੀ ਜਾਂ ਫਿਰ ਤੁਸੀਂ ਬਲੈਕ ਕੌਫੀ ਵੀ ਤੁਸੀਂ ਉਹ ਲੈ ਸਕਦੇ ਹੋ ਜੀ। ਸੋ ਇਹ ਆਪਣਾ ਲੰਚ ਆ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ, ਭਾਰ ਘਟਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਹ ਜਿਹੜੀ ਮੀਲ ਜਿਹੜੀ ਮੈਂ ਖਾ ਰਿਹਾ ਵਾਂ ਨਾ, ਜਿਹੜੇ ਤੁਸੀਂ ਵੈਜੀਟੇਰੀਅਨ ਨੇ, ਇਹ ਸਪੈਸ਼ਲ ਉਹਨਾਂ ਵਾਸਤੇ ਜਿਹੜੇ ਵੈਜ ਖਾਂਦੇ ਨੇ। ਤੇ ਅਗਰ ਤੁਸੀਂ ਵੈਜੀਟੇਰੀਅਨ ਤਾਂ ਤੁਸੀਂ ਆਹ ਜਿਹੜੀ ਮੀਲ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਸੋ ਹੁਣ ਆਪਾਂ ਹੁਣ ਮਿਲਦੇ ਹਾਂ ਠੀਕ ਸਾਢੇ ਪੰਜ ਵਜੇ ਅਗਲੀ ਮੀਲ ਦੇ ਵਿੱਚ। ਸੋ ਦੇਖਦੇ ਆਪਾਂ ਉਹਦੇ ਵਿੱਚ ਕੀ ਲੈਣਾ ਵਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਆਪਾਂ ਲੱਗੇ ਜੀ ਹੁਣ ਕਰਨ ਡਿਨਰ, ਤੇ ਸਾਢੇ ਪੰਜ ਵਾਲੀ ਮੀਲ ਆ ਜਿਹੜੀ ਆਪਾਂ ਨਹੀਂ ਲੈ ਸਕੇ ਕਿਉਂਕਿ ਮੈਂ ਐਕਚੁਅਲੀ ਬਾਹਰ ਸੀਗਾ, ਤੇ ਜਿਹਦੇ ਕਰਕੇ ਆਪਣੀ ਮੀਲ ਸੀ ਜਿਹੜੀ ਉਹ ਵੀ ਮਿਸ ਹੋ ਗਈ। ਵੈਸੇ ਇੰਨੀ ਭੁੱਖ ਵੀ ਨਹੀਂ ਲੱਗੀ ਹੋਈ ਸੀਗੀ, ਤਾਂ ਕਰਕੇ ਮੈਂ ਮੀਲ ਨਹੀਂ ਲਈ ਹੈਗੀ। ਤੇ ਆਪਾਂ ਹੁਣ ਸਿੱਧਾ ਡਿਨਰ ਹੀ ਕਰਨ ਲੱਗੇ ਜੀ, ਹਨਾ। ਤੇ ਡਿਨਰ ਦੇ ਵਿੱਚ ਦੇਖ ਸਕਦੇ ਹੋ ਅੱਜ ਮੈਂ ਬਹੁਤ ਥੋੜ੍ਹੀ ਚੀਜ਼ਾਂ ਜਿਹੜੀ ਐਡ ਕੀਤੀਆਂ ਨੇ। ਇਹਦੇ ਵਿੱਚ ਮੈਂ ਇੱਕ ਤਾਂ ਮੈਂ ਲਿਆ ਵਾ ਸੌ ਗ੍ਰਾਮ ਆ ਜਿਹੜਾ ਸੋਇਆ ਪਨੀਰ ਐਡ ਕੀਤਾ ਜੀ, ਤੇ ਇੱਕ ਕੌਲੀ ਦੀ ਇੱਕ ਕੌਲੀ ਮੈਂ ਸਬਜ਼ੀ ਦੀ ਐਡ ਕੀਤੀ ਹੈ ਜੀ। ਇੱਕ ਕੌਲੀ ਸਬਜ਼ੀ ਦੀ ਹੈ ਜੀ ਇਹ ਚਿੱਟੇ ਛੋਲਿਆਂ ਦੀ, ਤੇ ਸੌ ਗ੍ਰਾਮ ਪਨੀਰ ਹੈ ਜੀ। ਇਹਦੇ ਵਿੱਚ ਨਾ ਆਪਾਂ ਕਾਰਬੋਹਾਈਡਰੇਟ ਵਗੈਰਾ ਪਾਏ ਹੈਗੇ, ਨਾ ਫੈਟ ਵਗੈਰਾ ਕੁਛ ਵੀ, ਆਪਾਂ ਸਿਰਫ ਇਹਦੇ ਵਿੱਚ ਪ੍ਰੋਟੀਨ ਹੀ ਐਡ ਕੀਤਾ ਵਾ ਨਾ। ਤੇ ਬਾਕੀ ਫਾਈਬਰ ਵਾਸਤੇ ਆਪਾਂ ਆਪਾਂ ਸਲਾਦ ਐਡ ਕੀਤਾ ਵਾ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਾਂ ਗਾਜਰ ਲਈ ਹੈ ਜੀ, ਤੇ ਖੀਰਾ ਲਿਆ ਵਾ, ਇੱਕ ਪਿਆਜ਼ ਲਿਆ, ਟਮਾਟਰ ਲਿਆ ਵਾ। ਸੋ ਇਹ ਆਪਣਾ ਅੱਜ ਰਾਤ ਦਾ ਡਿਨਰ ਹੋਏਗਾ ਜੀ।
ਇਹ ਆਪਣਾ ਅੱਜ ਦਾ ਰਾਤ ਦਾ ਡਿਨਰ ਹੋਏਗਾ ਜੀ। ਤੇ ਆਪਾਂ ਰਾਤ ਨੂੰ ਸੌਣ ਲੱਗੇ ਆਪਾਂ ਗ੍ਰੀਨ ਕੌਫੀ ਜਾਂ ਗ੍ਰੀਨ ਟੀ ਆਪਾਂ ਲਵਾਂਗੇ। ਤੁਸੀਂ ਵੀ ਗ੍ਰੀਨ ਟੀ ਜਾਂ ਗ੍ਰੀਨ ਕੌਫੀ ਵਗੈਰਾ ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਨਾ, ਤਾਂ ਡਿਨਰ ਤੁਸੀਂ ਇਸ ਟਾਈਪ ਦਾ ਕਰੋ, ਉਹਦੇ ਵਿੱਚ ਕਾਰਬੋਹਾਈਡਰੇਟ ਤੁਸੀਂ ਖਾਣੇ ਬੰਦ ਕਰ ਦਿਓ, ਕਿਉਂਕਿ ਜਦੋਂ ਤੁਸੀਂ ਰਾਤ ਨੂੰ ਕਾਰਬੋਹਾਈਡਰੇਟ ਖਾ ਲੈਂਦੇ ਹੋ ਨਾ ਤੇ WORKOUT ਤੁਸੀਂ ਕਰਦੇ ਵੀ ਨਹੀਂ ਹੈਗੇ, ਉਹਦੇ ਨਾਲ ਕੀ ਕਿ ਤੁਹਾਡਾ ਬੋਡੀ weight ਵੱਧਦਾ ਵਾ। ਸੋ ਇਸ ਕਰਕੇ ਰਾਤ ਨੂੰ ਕਾਰਬੋਹਾਈਡਰੇਟ ਜਿਵੇਂ ਚੌਲ ਹੋ ਗਏ, ਰੋਟੀ ਹੋ ਗਈ, ਆਲੂ ਹੋ ਗਏ, ਇਹੋ ਜਿਹੀ ਚੀਜ਼ਾਂ ਨੂੰ ਖਾਣਾ ਤੁਸੀਂ ਬੰਦ ਕਰ ਦਿਓ। ਸੋ ਇਸ ਕਰਕੇ ਆਪਾਂ ਦੇਖ ਸਕਦੇ ਹਾਂ ਬਹੁਤ ਘੱਟ ਮੀਲ ਲਈ ਹੈ ਇਹ, ਇਹਦੇ ਵਿੱਚ ਬਹੁਤ ਘੱਟ ਉਹ ਆ ਫੂਡ। ਇਹਦੇ ਵਿੱਚ ਸਿਰਫ ਸੌ ਗ੍ਰਾਮ ਪਨੀਰ ਆ ਤੇ ਇੱਕ ਕੌਲੀ ਸਬਜ਼ੀ ਦੀ ਆ ਤੇ ਨਾਲ ਆਪਾਂ ਸਲਾਦ ਐਡ ਕੀਤਾ, ਬਸ ਹੋਰ ਕੁਝ ਵੀ ਨਹੀਂ ਹੈਗਾ। ਸੋ ਅਗਰ ਤੁਸੀਂ ਆਪਣਾ weight ਘਟਾਉਣਾ ਚਾਹੁੰਦੇ ਹੋ ਤਾਂ ਰਾਤ ਨੂੰ ਇਸ ਤਰ੍ਹਾਂ ਦਾ ਖਾਣਾ ਤੁਸੀਂ ਸ਼ੁਰੂ ਕਰ ਦਿਓ ਜੀ। ਸੋ ਆਪਣਾ ਜਿਹੜਾ ਅੱਜ ਦਾ ਵਲੋਗ ਆਪਾਂ ਇੱਥੇ ਖਤਮ ਕਰ ਦਿੰਦੇ ਆ ਤੇ ਰਾਤ ਨੂੰ ਆਪਾਂ ਸੌਣ ਲੱਗੇ ਗ੍ਰੀਨ ਟੀ ਜਾਂ ਗ੍ਰੀਨ ਆਪਾਂ ਕੌਫੀ ਪੀਵਾਂਗੇ। ਸੋ ਹੁਣ ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ ਸਵੇਰੇ। ਸੋ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਨਾਈਟ ਜੀ।